ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਸਰਦੀਆਂ ਦੇ ਵਿੱਚ ਬਹੁਤ ਹੀ ਸਸਤਾ ਨੁਕਤਾ ਗਾ ਪਸ਼ੂਆਂ ਦਾ ਦੁੱਧ ਵਧਾਉਣ ਲਈ। ਮੱਝਾਂ ਚਾਹੇ ਗਾਂ ਗੀ, ਦੋਨਾਂ ਦਾ ਦੁੱਧ ਵਧੂਗਾ, ਨਾਲੇ ਫੈਂਟ ਵਧੂਗੀ। ਜਿਵੇਂ ਕਿ ਭਰਾਵਾਂ ਦੇ ਬਹੁਤ ਫੋਨ ਆਉਂਦੇ ਸੀ, ਕਮੈਂਟ ਆਉਂਦੇ ਸੀ ਕਿ ਸਾਨੂੰ ਕੋਈ ਸਸਤਾ ਜਿਹਾ ਨੁਕਤਾ ਦੱਸੋ ਜਿਹਦੇ ਨਾਲ ਦੁੱਧ ਵੀ ਵਧ ਸਕੇ। ਤੇ ਆਪਾਂ ਦੋ ਤਿੰਨ ਚੀਜ਼ਾਂ ਦੀਆਂ ਦੱਸਾਂਗੇ ਤੁਹਾਨੂੰ ਅੱਜ, ਜਿਵੇਂ ਕਿ ਆਪਾਂ ਸਰਦੀ ਦੇ ਵਿੱਚ ਕੀ ਕੀ ਚੀਜ਼ਾਂ ਦੇਣੀਆਂ ਹੁੰਦੀਆਂ ਜਿਹਦੇ ਨਾਲ ਪਸ਼ੂ ਆਪਣਾ ਦੁੱਧ ਵਧੇ, ਨਾਲੇ ਪਾਣੀ ਪੀਵੇ, ਨਾਲੇ ਪੱਠੇ ਖਾਵੇ। ਤੇ ਬਣੇ ਰਹੋ ਵੀਡੀਓ ਦੇਖਣ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ, ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਤੁਸੀਂ ਜਦੋਂ ਵੀ ਤੁਹਾਡਾ ਪਸ਼ੂ ਦੁੱਧ ਦਿੰਦਾ, ਸੱਜਰ ਸੂਇਆ ਵਾ, ਤਾਂ ਉਹਨੂੰ ਨੰਬਰ 1 ਤੇ ਤਾਂ ਤੁਸੀਂ ਗੁੜ ਚਾਰਨਾ 50 ਗ੍ਰਾਮ। ਸਰਦੀ ਦੇ ਵਿੱਚ ਬਹੁਤ ਜ਼ਰੂਰੀ ਆ ਪਸ਼ੂ ਨੂੰ ਗੁੜ ਦੇਣਾ। ਗੁੜ ਜੇ ਦਿੰਦੇ ਆਪਾਂ, ਪਸ਼ੂ ਦਾ ਐਨਰਜੀ ਲੈਵਲ ਆ ਜਿਹੜਾ ਅੱਪ ਰਹਿੰਦਾ, ਪਸ਼ੂ ਜਿਹੜਾ ਠੰਡ ਨਹੀਂ ਮਨਾਉਂਦਾ ਹੈਗਾ ਤੇ ਦੁੱਧ ਆ ਜਿਹੜਾ ਫੇਰ ਹੀ ਦਿੰਦਾ ਹੈਗਾ। ਤੇ ਪਾਣੀ ਪਸ਼ੂ ਨੂੰ ਜ਼ਰੂਰ ਪਿਆਉਣਾ, ਕੋਸਾ ਪਾਣੀ ਪਿਆਉਣਾ ਜਿੰਨਾ ਵੀ ਤੁਸੀਂ ਪਿਆ ਸਕਦੇ ਹੋ, ਕਿਉਂਕਿ ਜੇ ਪਸ਼ੂ ਘੱਟੋ ਘੱਟ ਦਿਹਾੜੀ ਦੇ ਵਿੱਚ 52 ਵਾਰ ਪਾਣੀ ਪੀਂਦਾ ਹੈਗਾ, ਆਪਾਂ ਪਿਆਉਣੇ ਆ ਇੱਕ ਜਾਂ ਦੋ ਵਾਰ, ਤੇ 101 ਲੀਟਰ ਚਾਹੀਦਾ ਪਾਣੀ ਪਸ਼ੂ ਨੂੰ ਦੁੱਧ ਪੈਦਾ ਕਰਨ ਲਈ, ਜਿਵੇਂ 20-25 ਲੀਟਰ ਦੁੱਧ ਪੈਦਾ ਕਰਨ ਲਈ, 100 ਲੀਟਰ ਤੋਂ ਉੱਪਰ ਉੱਪਰ। ਤੇ ਆਪਾਂ ਨੰਬਰ 2 ਤੇ ਕੈਲਸ਼ੀਅਮ ਪਸ਼ੂ ਨੂੰ ਜ਼ਰੂਰ ਦੇਣੀ ਆ। ਕੈਲਸ਼ੀਅਮ ਤੁਸੀਂ ਕੀ ਕਰਦੇ ਹੋ, ਬਹੁਤ ਭਰਾ ਕੇਨੀਆਂ ਲਿਆਉਂਦੇ ਆ, ਕੇਨੀਆਂ ਆਪਾਂ ਨੂੰ ਬਹੁਤ ਮਹਿੰਗੀਆਂ ਪੈਂਦੀਆਂ। ਤੁਸੀਂ ਸਸਤੀ ਚੀਜ਼ ਤੁਹਾਨੂੰ ਦੱਸਾਂ, ਸਿਰਫ 1 ਰੁਪਈਏ ਦੀ ਕੋਈ ਮਿਲਣੀ ਆ, ਤੇ ਉਹ ਲਿਆਉਣੀ ਆ ਤੁਸੀਂ ਕਲੀ ਚੂਨਾ। ਆਪਾਂ ਵੀ ਪਸ਼ੂ ਨੂੰ ਉਹੀ ਦਿੰਦੇ ਆ, ਕਲੀ ਚੂਨਾ, ਛੋਲਿਆਂ ਦੇ ਦਾਣੇ ਜਿੰਨਾ ਦੇਣਾ ਪਸ਼ੂ ਨੂੰ, ਰੋਟੀ ਦੇ ਉੱਪਰ ਪਾ ਕੇ ਸੁਬਾਹ ਇੱਕ ਟਾਈਮ ਤੁਸੀਂ ਰੋਟੀ ਚਾਰ ਦੇਣੀ ਆ ਪਸ਼ੂ ਨੂੰ ਦੁੱਧ ਵਾਲੇ ਨੂੰ। ਨਾਲ ਤਾਂ ਤੁਹਾਡਾ ਪਸ਼ੂ ਹੈ ਜਿਹੜਾ ਦੁੱਧ ਵਧੂਗਾ, ਨਾਲੇ ਫੈਂਟ ਵਧੂਗੀ, ਨਾਲੇ SNF ਵਧੂ। ਕੋਈ ਵੀ ਨੁਕਸਾਨ ਨਹੀਂ ਇਹਦਾ ਗਾ ਕਲੀ ਚੂਨੇ ਦਾ। ਤੇ ਤੁਸੀਂ ਕੀ ਕਰਨਾ, ਇੱਕ ਦਿਨ ਛੱਡ ਕੇ ਵੀ ਦੇ ਸਕਦੇ ਹੋ, ਕੋਈ ਐ ਨਹੀਂ ਗਾ ਆਪਾਂ ਵੀ ਹਰ ਵਕਤ ਡੇਲੀ ਕੋਈ ਦੇਣਾ। ਭਣਾ ਦੀ ਜਾਂ ਐਂ ਕਰ ਲਿਆ ਕਰੋ, ਮਹੀਨੇ 'ਚ 15 ਦਿਨ ਚਾਰ ਤਾਂ 15 ਦਿਨ ਬੰਦ ਕਰਤੀ, ਫਿਰ 15 ਦਿਨ ਚਾਰਤੀ, ਇਸ ਤਰ੍ਹਾਂ ਦੇ ਸਕਦੇ ਹੋ। ਤੇ ਜੇ ਤੁਸੀਂ ਕਣਕ ਦੇ ਦਾਣੇ ਜਿੰਨੀ ਦੇਈ ਚੱਲੋਗੇ, ਫਿਰ ਤੁਸੀਂ ਡੇਲੀ ਵੀ ਦੇ ਸਕਦੇ ਹੋ। ਨਹੀਂ, ਛੋਲਿਆਂ ਦੇ ਦਾਣੇ ਜਿੰਨੀ, 100 ਗ੍ਰਾਮ ਕੈਲਸ਼ੀਅਮ ਜਿੰਨਾ ਕੰਮ ਕਰਦੀ ਆ ਇਹ, ਤੇ ਇਹਦੇ ਨਾਲ ਬਹੁਤ ਫਾਇਦੇ ਹੁੰਦੇ ਆ, ਨੁਕਸਾਨ ਕੋਈ ਨਹੀਂ। ਵਰਤ ਕੇ ਦੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।